ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਅਨਾਜ ਦੇ ਮੰਡੀ ਦੇ ਵਿੱਚ ਮਜ਼ਦੂਰ ਯੂਨੀਅਨ ਭਗਵੰਤ ਮਾਨ ਸਰਕਾਰ ਵੱਲੋਂ ਮਜ਼ਦੂਰਾਂ ਦੇ ਰੇਟ ਵਧਾਉਣ ਨੂੰ ਸਦਕਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਸਨਮਾਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਝਨੇੜੀ ਅਤੇ ਉਹਨਾਂ ਦੇ ਨਾਲ ਰੋਟਰੀ ਕਲੱਬ ਦੇ ਪ੍ਰਧਾਨ ਈਸ਼ਵਰ ਬਾਂਸਲ ਜੀ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਤਰਸੇਮ ਜੀ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਵੀ ਖੜ੍ਹੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਉਹਨਾਂ ਵੱਲੋਂ ਲੇਬਰ ਯੂਨੀਅਨ ਦੇ ਪ੍ਰਧਾਨ ਅਮਰੀਕ ਸਿੰਘ ਨਾਲ ਗੱਲਬਾਤ ਕੀਤੀ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਵੀ ਜੋ ਵੀ ਜਾਇਜ਼ ਮੰਗਾਂ ਹਨ, ਇਹਨਾਂ ਦੇ ਬਣਦੇ ਜ਼ਰੂਰ ਪੂਰੀਆਂ ਕੀਤੀਆਂ ਜਾਣਗੀਆਂ। ਜਿੱਥੇ ਰੇਟ ਵਧਾਉਣ ਤੇ ਉਹਨਾਂ ਨੇ ਅੱਜ ਹਲਕਾ ਵਿਧਾਇਕ ਨੂੰ ਲੱਡੂਆਂ ਨਾਲ ਜਿੱਥੇ ਮੂੰਹ ਮਿੱਠਾ ਕਰਵਾਇਆ ਗਿਆ, ਉੱਥੇ ਉਹਨਾਂ ਦੀ ਖੁਸ਼ੀ ਦੇ ਹੌਸਲੇ ਦੇਖਣ ਨੂੰ ਮਿਲੇ ਸੀ, ਜਿੱਥੇ ਉਹਨਾਂ ਨੇ ਇੱਕ ਮੰਗ ਰੱਖਦਿਆਂ ਰਾਮਪੁਰਾ ਮੰਡੀ ਦੇ ਵਿੱਚ ਚਾਰ ਵਾਟਰ ਕੂਲਰ ਲਗਾਉਣ ਜਾਣ ਦੀ ਵੀ ਸਹਿਮਤੀ ਦੇ ਦਿੱਤੀ ਗਈ ਹੈ ਅਤੇ ਇੱਕ ਉਹਨਾਂ ਨੇ ਆਰਾਮ ਘਰ ਬਣਾਉਣ ਲਈ ਵੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਥਾਂ ਸ਼ਨਾਖਤ ਕਰਕੇ ਇਸ ਨੂੰ ਵੀ ਬਣਾਇਆ ਜਾਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਲੇਬਰ ਯੂਨੀਅਨ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੋਰ ਵੀ ਖੜ੍ਹੇ ਨਜ਼ਰ ਆ ਰਹੇ ਹਨ, ਜੋ ਗੱਲਾਂ ਬਾਤ ਕਰਦੇ ਹਨ, ਕਿਉਂਕਿ ਹੋਰ ਮੰਗਾਂ ਨੂੰ ਲੈ ਕੇ, ਚਾਹੇ ਆੜ੍ਹਤੀ ਮੰਡੀਆਂ ਦੇ ਵਿੱਚ ਹੋ ਰਹੇ ਪ੍ਰਬੰਧਾਂ ਨੂੰ ਲੈ ਕੇ ਵੀ ਉਹਨਾਂ ਨੇ ਕੁਝ ਮੀਡੀਆ ਨਾਲ ਖਾਸ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਇਸ ਮੌਕੇ ਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਸੈਕਟਰੀ ਹਰਪ੍ਰੀਤ ਸਿੰਘ ਵੀ ਖੜ੍ਹੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਉਹਨਾਂ ਦੇ ਨਾਲ ਲਖਵਿੰਦਰ ਸਿੰਘ ਲੱਖਾ ਫੱਗੂ ਵਾਲਾ ਵੀ ਖੜ੍ਹੇ ਨਜ਼ਰ ਆ ਰਹੇ ਹਨ ਅਤੇ ਹੋਰ ਵੀ ਆਗੂ ਸਾਹਿਬਾਨ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਕੋਈ ਦਿੱਕਤ ਨਹੀਂ ਹੈਗੀ।
ਜਗ੍ਹਾ ਦੀ ਕੋਈ ਦਿੱਕਤ ਨਹੀਂ ਹੈਗੀ।
ਜਗ੍ਹਾ ਦੀ ਹੋਊਗੀ, ਉਹ ਦੇਖ ਕੇ ਉਹਨਾਂ ਨਾਲ ਕਰਨਾ ਪਊਗਾ ਗੱਲ ਕਰਕੇ।
ਪ੍ਰਧਾਨ ਜੀ, ਤੁਸੀਂ ਹੈਗੇ ਹੋ, ਚੇਅਰਮੈਨ ਸਾਹਿਬ ਖੜ੍ਹੇ ਨੇ, ਮੈਨੂੰ ਜਗ੍ਹਾ ਆਇਡੈਂਟੀਫਾਈ ਕਰਕੇ ਦੇ ਦਿਓ। ਇੱਕ ਦੋ ਜਗ੍ਹਾ ਦੇਖ ਲਿਓ, ਆਪਸ਼ਨ 'ਚ ਦੇਖ ਲਿਓ, ਤੇ ਤੁਹਾਡੇ ਚੋਂ ਮੈਨੂੰ ਇੱਕ ਜਾਂ ਦੋ ਬੰਦਾ ਦੇ ਦਿਓ ਜਿਹੜਾ ਬੰਦਾ ਪੈਰਵਾਈ ਕਰੂਗਾ। ਤੁਹਾਡੇ ਚੋਂ ਪਹਿਲਾਂ ਤਾਂ ਪ੍ਰਧਾਨ ਕੌਣ ਹੈ? ਪ੍ਰਧਾਨ ਜੀ ਨੇ। ਪ੍ਰਧਾਨ ਜੀ, ਤੁਸੀਂ ਜਗ੍ਹਾ ਆਇਡੈਂਟੀਫਾਈ ਕਰ ਲਓ, ਠੀਕ ਹੈ, ਤੇ ਜਗ੍ਹਾ ਦੇਖ ਲਓ, ਇਹਦਾ ਪ੍ਰੋਸੈਸ ਸ਼ੁਰੂ ਕਰਾਓ। ਇਹਨੂੰ ਉੱਪਰੋਂ ਮਨਜ਼ੂਰੀ ਲੈਣੀ ਹੈ। ਮੈਨੂੰ ਜਦੋਂ ਤੁਹਾਡੀ ਲੈਟਰ ਉਰੋਂ ਟੱਪ ਗਈ, ਮੈਨੂੰ ਦੱਸ ਦਿਓ। ਚੇਅਰਮੈਨ ਸਾਹਿਬ, ਉਰੋਂ ਕਾਰਵਾਈ ਪੂਰੀ ਕਰਕੇ ਮਨਜ਼ੂਰੀ ਲਈ ਮੈਨੂੰ ਭੇਜੋ। ਹੋ ਜਾਊਗਾ, ਇਹ ਵੀ ਹੋ ਜਾਊਗਾ। ਅੱਜ ਜਿਹੜੀ ਚੀਜ਼ਾਂ ਦੱਸੀਆਂ ਨੇ, ਇਹਨਾਂ ਚੋਂ ਕੋਈ ਵੀ, ਤਿੰਨ ਚੀਜ਼ਾਂ ਦੱਸੀਆਂ ਨੇ, ਤਿੰਨੇ ਚੀਜ਼ਾਂ ਚੋਂ ਕੋਈ ਐਸੀ ਚੀਜ਼ ਨਹੀਂ ਜਿਹੜੀ ਨਾ ਹੋਣ ਵਾਲੀ ਹੋਵੇ। ਤਿੰਨੇ ਚੀਜ਼ਾਂ ਹੱਲ ਹੋਣ। ਮੰਡੀ ਵਾਲੇ ਆ, ਲੇਬਰ ਵਾਲੇ।
ਬਾਪੂ ਜੀ, ਇੱਧਰ ਦੇਖਿਓ ਮਾੜਾ ਜਿਹਾ। ਟਰੱਕ ਯੂਨੀਅਨ ਦੇ ਪ੍ਰਧਾਨ ਦੇ ਬਾਰੇ। ਪਾ ਦਿਓ ਵੀਰੇ, ਪਹਿਲਾਂ ਪਾ ਦਿਓ, ਫਿਰ ਫੋਟੋ।
ਚੱਕ ਦੇ।
ਐਮਸੀ ਸਾਹਿਬ ਦੇ ਪਾਓ।
ਚਲੋ ਜੀ।
ਚੱਕ ਚੱਕ ਕੇ ਬਣ ਜਾਣੇ ਸੀ ਉਰੇ।
ਹਰੇਕ ਸੀਜ਼ਨ 'ਚ ਮੈਂ ਮੰਡੀ 'ਚ ਆਉਣੀ ਆ, ਆਪਾਂ ਤੁਹਾਨੂੰ ਮਿਲਦੀ ਹੋਈ ਔਰ ਸਾਰਿਆਂ ਨੂੰ।
ਹਾਂਜੀ।
ਜਦੋਂ ਬੰਦਾ ਮਿਲ ਲੈਂਦਾ, ਧਿਆਨ 'ਚ ਲਿਆ ਦਿੰਦਾ, ਬਸ ਗੱਲ।
ਬਸ ਠੀਕ ਹੈ।
ਬਹੁਤ ਬਹੁਤ ਧੰਨਵਾਦ। ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਪ੍ਰਧਾਨ ਜੀ ਮੈਨੂੰ ਆਪਦਾ ਨੰਬਰ ਸੇਵ ਕਰਾ ਕੇ ਜਾਇਓ, ਮੇਰਾ ਨੰਬਰ ਤੁਸੀਂ ਆਪ ਲੈ ਕੇ ਜਾਇਓ। ਤੁਹਾਨੂੰ ਬਤੌਰ ਤੁਹਾਡੀ ਜਥੇਬੰਦੀ ਦੇ ਤੌਰ ਤੇ ਤੁਹਾਨੂੰ ਕਿਤੇ ਵੀ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਮੇਰੇ ਨਾਲ ਗੱਲ ਕਰੋ, ਠੀਕ ਹੈ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਨੇ, ਕੀ ਮੰਗਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਮੰਗਾਂ ਲਈ ਕੀ ਵਿਸ਼ਵਾਸ ਦਿਵਾਇਆ?
ਸਾਡੀਆਂ ਮੰਗਾਂ ਦਾ ਮੈਡਮ ਨਰਿੰਦਰ ਕੌਰ ਭਰਾਜ ਜੀ ਨੇ ਵਿਸ਼ਵਾਸ ਦਵਾਇਆ ਜੀ। ਸਾਡੀਆਂ ਕੁਝ ਮੰਗਾਂ ਸੀ, ਇੱਕ ਤਾਂ ਆਰਾਮ ਘਰ ਵਾਸਤੇ, ਇੱਕ ਸਾਨੂੰ ਰਾਮਪੁਰੇ ਮੰਡੀ 'ਚ ਪਾਣੀ ਦੀ ਸਮੱਸਿਆ ਸੀ, ਇੱਕ ਵਾਟਰ ਕੂਲਰ ਦੀ ਸਮੱਸਿਆ ਸੀ ਰਾਮਪੁਰੇ ਮੰਡੀ ਠੰਡੇ ਪਾਣੀ ਦੀ। ਸਾਡੀਆਂ ਉਹ ਮੰਗਾਂ ਮੈਡਮ ਨੂੰ ਅਸੀਂ ਪੱਤਰ 'ਚ ਲਿਖ ਕੇ ਦਿੱਤੀਆਂ ਨੇ, ਮੰਗ ਪੱਤਰ 'ਚ ਜੀ। ਉਹ ਸਮੱਸਿਆ ਦਾ ਹੱਲ ਕਰਨ ਵਾਸਤੇ ਮੈਡਮ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਜਲਦੀ ਹੱਲ ਕੀਤੇ ਜਾਣ।
ਹਾਂ, ਜਿਵੇਂ 15% ਸਰਕਾਰ ਨੇ, ਪੰਜਾਬ ਸਰਕਾਰ ਨੇ ਵਾਧਾ ਕਰਿਆ ਲੇਬਰ ਦਾ, ਉਹਦੇ ਲਈ ਕਿਵੇਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹੋ ਕਿਵੇਂ?
ਨਹੀਂ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਮਜ਼ਦੂਰ ਯੂਨੀਅਨ ਬਾਰੇ ਵੀ ਉਹਨਾਂ ਨੇ ਸੋਚਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਸਰ, ਅੱਜ ਐਮਐਲਏ ਸਾਹਿਬ ਆਏ ਸੀ, ਲੇਬਰ ਯੂਨੀਅਨ ਨਾਲ ਕੋਈ ਮਸਲੇ ਸੀਗੇ, ਕੀ ਗੱਲ
ਦੇਖੋ, ਜੋ ਲੇਬਰ ਯੂਨੀਅਨ ਹੈ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਨ ਲਈ ਅੱਜ ਐਮਐਲਏ ਸਾਹਿਬ ਨੂੰ ਬੁਲਾਇਆ ਸੀ ਤੇ ਉਹਨਾਂ ਨੂੰ ਇਸ ਲਈ ਉਹਨਾਂ ਨੂੰ ਆਨਰ ਵੀ ਕੀਤਾ ਵੀ ਸਾਡੀ ਜੋ ਲੇਬਰ ਹੈ ਉਹ ਵਧਾਈ ਗਈ ਹੈ। ਉਹਨਾਂ ਦੀ ਮੰਗ ਸੀ ਬੜੀ ਦੇਰ ਤੋਂ ਤੇ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਦੀ ਲੇਬਰ ਦਾ ਰੇਟ ਜੋ ਵਧਾਏ ਨੇ, ਉਸ ਦੇ ਕਰਕੇ ਹੀ ਐਮਐਲਏ ਸਾਹਿਬ ਨੂੰ ਬੁਲਾਇਆ ਸੀ ਤੇ ਉਹਨਾਂ ਦਾ ਸਨਮਾਨ ਕੀਤਾ।
ਕਿਵੇਂ ਦੇਖਦੇ ਹੋ ਕਿਸਾਨ ਯੂਨੀਅਨ ਦੇ ਨਾਲ ਨਾਲ ਲੇਬਰ ਦੀ ਵੀ ਮੇਨ
ਦੇਖੋ ਜੀ, ਜੋ ਲੇਬਰ ਹੈ ਉਹ ਵੀ ਸਾਡੀ ਮੰਡੀਆਂ ਦੀ ਰੀੜ੍ਹ ਦੀ ਹੱਡੀ ਹੈ, ਕਿਉਂਕਿ ਲੇਬਰ ਨੇ ਹੀ ਕੰਮ ਕਰਨਾ ਸਾਰਾ। ਲੇਬਰ, ਕਿਸਾਨ, ਆੜ੍ਹਤੀ ਭਾਈਚਾਰਾ, ਸਾਡਾ ਮੁਨੀਮ ਭਾਈਚਾਰਾ ਸਾਰਾ ਇੱਕ ਕੜੀ ਦੇ ਰੂਪ ਤਹਿਤ ਕੰਮ ਕਰਦਾ। ਇਸ ਕਰਕੇ ਇਹਨਾਂ ਦੀ ਵੀ ਬਹੁਤ ਵੱਡੀ ਮੁੱਢਲੀ ਜ਼ਰੂਰਤ ਸੀ, ਬੜੇ ਲੰਬੇ ਦੀ ਸਮੇਂ ਤੋਂ ਮੰਗ ਸੀ ਜੋ ਅੱਜ ਪੂਰੀ ਹੋ ਗਈ ਹੈ। ਕੁਝ ਉਹਨਾਂ ਦੀਆਂ ਨਵੀਆਂ ਮੰਗਾਂ ਸੀਗੀਆਂ ਜੋ ਐਮਐਲਏ ਸਾਹਿਬ ਨੇ ਉਹਨਾਂ ਦੀਆਂ ਨਾਲ ਦੀ ਨਾਲ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ ਵੀ ਇਹਨਾਂ ਦੇ ਜਲਦੀ ਤੋਂ ਜਲਦੀ ਮੰਗਾਂ ਜੋ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਹਾਂਜੀ ਮੈਡਮ, ਅੱਜ ਪਹੁੰਚੇ ਹੋ ਲੇਬਰ ਯੂਨੀਅਨ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੁਝ ਮੰਗਾਂ ਸੀਗੀਆਂ ਉਹਨਾਂ ਦੀਆਂ, ਕੀ ਕੀ ਮੰਗਾਂ ਸੀਗੀਆਂ ਤੇ ਕੀ ਪੂਰੀਆਂ ਕਰੀਆਂ ਨੇ ਸਰਕਾਰ ਨੇ?
ਅੱਜ ਭਵਾਨੀਗੜ੍ਹ ਮੰਡੀ ਦੇ ਵਿੱਚ ਪਹੁੰਚੀ ਹਾਂ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਜਗਸੀਰ ਜੱਗਾ ਜੀ ਝਨੇੜੀ ਤੋਂ, ਔਰ ਸਾਡੇ ਆੜ੍ਹਤੀਆ ਐਸੋਸੀਏਸ਼ਨ ਸਾਰੀ ਖੜੀ ਆ, ਔਰ ਸਾਡੇ ਪ੍ਰਧਾਨ ਜੀ ਨੇ ਪ੍ਰਦੀਪ ਮਿੱਤਲ ਜੀ, ਤੇ ਨਾਲ ਹੀ ਕਿਉਂਕਿ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੰਡੀਆਂ ਦੇ ਵਿੱਚ ਲੇਬਰ ਜੋ ਕੰਮ ਕਰਦੀ ਹੈ ਉਹਨਾਂ ਦੇ ਨਾਲ ਜਿਹੜਾ 25% ਰੇਟ ਵਧਾਉਣ ਦਾ ਜਿਹੜਾ ਵਾਅਦਾ ਹੋਇਆ ਸੀਗਾ, ਸੋ ਉਹਦੇ 'ਚ 5 ਜਿਹੜਾ ਪਰਸੈਂਟ ਪਹਿਲਾਂ ਵੱਧ ਗਿਆ ਸੀਗਾ ਵਾਅਦੇ ਦੇ ਮੁਤਾਬਕ ਤੇ 10% ਜਿਹੜਾ ਇਸ ਵਾਰ ਜਿਹੜੇ ਰੇਟ ਵਧਾਏ ਗਏ ਨੇ, ਸੋ 15% ਜਿਹੜਾ ਉਹ ਰੇਟ ਆ ਉਹ ਵੱਧ ਗਿਆ, ਵਾਧਾ ਹੋਇਆ ਉਹਦੇ ਵਿੱਚ। ਤਾਂ ਉਹਦੇ ਲਈ ਸਾਡੇ ਭਵਾਨੀਗੜ੍ਹ ਦੀ ਜਿਹੜੀ ਲੇਬਰ ਯੂਨੀਅਨ ਹੈਗੀ ਆ, ਉਹਨਾਂ ਦੇ ਪ੍ਰਧਾਨ ਅਮਰੀਕ ਸਿੰਘ ਜੀ ਨਾਲ ਖੜੇ ਨੇ ਲੱਡੂਆਂ ਦਾ ਡੱਬਾ ਲਈ। ਸੋ ਅੱਜ ਇਹ ਖੁਸ਼ ਨੇ ਔਰ ਮੁੱਖ ਮੰਤਰੀ ਸਾਹਿਬ ਦਾ, ਸਰਕਾਰ ਦਾ ਧੰਨਵਾਦ ਕਰਨ ਦੇ ਲਈ ਅੱਜ ਅਮਰੀਕ ਸਿੰਘ ਜੀ ਹੋਣੀ ਤੇ ਇਹਨਾਂ ਦੇ ਸਾਰੇ ਲੇਬਰ ਦੇ ਜਿਹੜੇ ਸਾਥੀ ਨੇ, ਉਹ ਅੱਜ ਧੰਨਵਾਦ ਕਰਨ ਲਈ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ। ਔਰ ਜਿੱਥੇ ਅੱਜ ਇਹਨਾਂ ਨੇ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਔਰ ਉੱਥੇ ਹੀ ਜਿਹੜੀਆਂ ਇਹਨਾਂ ਨੂੰ ਕੋਈ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਕੋਈ ਦਿੱਕਤਾਂ ਆ ਰਹੀਆਂ ਸੀਗੀਆਂ, ਜਿਵੇਂ ਪੀਣ ਵਾਲੇ ਪਾਣੀ ਨੂੰ ਲੈ ਕੇ ਇਹਨਾਂ ਦੀ ਕੋਈ ਸਮੱਸਿਆ ਸੀਗੀ ਕਿ ਪੀਣ ਵਾਲਾ ਪਾਣੀ ਆ ਜਿਹੜਾ ਉਹ ਸਾਫ਼ ਮੁਹੱਈਆ ਕਰਾਇਆ ਜਾਵੇ। ਮੇਰੇ ਨਾਲ ਸੈਕਟਰੀ ਮਾਰਕੀਟ ਕਮੇਟੀ ਖੜੇ ਨੇ, ਮੈਂ ਉਹਨਾਂ ਨੂੰ ਹੁਣੀ ਜਿਹੜੇ ਨਿਰਦੇਸ਼ ਦਿੱਤੇ ਨੇ ਕਿ ਕੱਲ੍ਹ ਹੀ ਜਿਹੜਾ ਪਾਣੀ ਟੈਸਟ ਕਰਾ ਕੇ ਉਹਨੂੰ ਅਸੀਂ ਠੀਕ ਕਰਾ ਲਈਏ। ਔਰ ਦੂਸਰਾ ਇਹਨਾਂ ਦਾ ਸੀਗਾ ਕਿ ਜਿਹੜਾ ਆਰਾਮ ਘਰ ਦੇ ਲਈ ਹੈ ਕਿ ਸਾਨੂੰ ਆਰਾਮ ਘਰ ਜਿਹੜਾ ਬਣਾ ਕੇ ਦਿੱਤਾ ਜਾਵੇ। ਮੰਡੀ ਬੋਰਡ ਦੀ ਜਿਹੜੀ ਕਾਰਵਾਈ ਉੱਪਰੋਂ ਆਈ ਹੋਈ ਹੈ, ਉਹ ਇਹਨਾਂ ਦੇ ਲੈਵਲ ਤੇ ਸ਼ੁਰੂ ਕਰਾ ਕੇ ਉਹਨੂੰ ਜਲਦੀ ਅਸੀਂ ਅਮਲੀ ਜਾਮੇ ਦੇ ਵਿੱਚ ਲੈ ਆਵਾਂਗੇ। ਤੇ ਇੱਕ ਇਹਨਾਂ ਦਾ ਤੀਸਰਾ ਹੋਰ ਸੀਗਾ ਵਾਟਰ ਕੂਲਰ ਦਾ ਸੀਗਾ, ਤੇ 4 ਵਾਟਰ ਕੂਲਰ ਨੇ ਜਿਹੜੇ ਉਹ ਰਾਮਪੁਰੇ ਸਬ ਯਾਰਡ ਦੇ ਵਿੱਚ ਉਹ ਮਾਰਕੀਟ ਕਮੇਟੀ ਦੇ ਵੱਲੋਂ ਜਿਹੜੇ ਉੱਥੇ ਜਿਹੜੇ ਲਗਾਏ ਜਾਣੇ ਨੇ। ਉਹ ਅਧਿਕਾਰੀ ਮੇਰੇ ਨਾਲ ਹੀ ਆਏ ਨੇ, ਉਹਨਾਂ ਨੂੰ ਜਿਹੜੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਸੋ ਤਾਂ ਜੋ ਲੋਕਾਂ ਨੂੰ ਤੇ ਸਾਡੀ ਜਿਹੜੀ ਲੇਬਰ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਹੁੰਦੇ ਨੇ।
ਹਾਂ, ਜੀਰੀ ਦਾ ਸੀਜ਼ਨ ਸਟਾਰਟ ਹੋ ਚੁੱਕਿਆ, ਪੈਡੀ ਦੀ ਅਗਰ ਗੱਲ ਕਰੀਏ, ਕਈ ਮੰਡੀਆਂ 'ਚ ਬੋਲੀ ਸਟਾਰਟ ਹੋ ਚੁੱਕੀ ਹੈ, ਆਪਣੇ ਕਿਵੇਂ ਪ੍ਰਬੰਧ ਨੇ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ?
ਜਿਹੜੀ ਪ੍ਰਾਈਵੇਟ ਪਰਚੇਜ਼ ਹੋ ਰਹੀ ਹੈ ਇਹਦੀ ਸਾਰੀ ਤੇ ਪ੍ਰਬੰਧ ਜਿਹੜੇ ਠੀਕ ਨੇ। ਮੈਂ ਆਈ ਹਾਂ, ਕੋਈ ਆੜ੍ਹਤੀਆਂ ਵੱਲੋਂ ਮੈਨੂੰ ਐਸਾ ਕਦੇ ਹਜੇ ਤੱਕ ਕੋਈ ਦਿੱਕਤ ਨਹੀਂ ਜਿਹੜੀ ਕੋਈ ਦੱਸੀ ਗਈ ਹੈਗੀ, ਤੇ ਆਪਣੇ ਵੱਲੋਂ ਅਸੀਂ ਨੇ ਪ੍ਰਬੰਧ ਨੇ ਜਿਹੜੇ ਐਡਵਾਂਸ 'ਚ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਦੇ ਨਾਲ ਕਰ ਲਏ ਨੇ ਤੇ ਸਾਡੀ ਡਿਊਟੀ ਹੈ ਜਿੱਥੇ ਕਿਤੇ ਕੋਈ ਦਿੱਕਤ ਵੈਸੇ ਆਉਣ ਨਹੀਂ ਦਿੰਦੇ, ਜੇ ਕੋਈ ਆਉਂਦੀ ਹੈ ਤਾਂ ਮੈਂ ਜਿਹੜੀ ਹਲਕੇ ਦੇ ਵਿੱਚ।
ਮੈਡਮ, ਅਸੀਂ ਭਵਾਨੀਗੜ੍ਹ ਦੀ ਗੱਲ ਕਰੀਏ, ਮੰਡੀ ਦੇ ਵਿੱਚ ਬੜੀ ਪ੍ਰੋਬਲਮ ਹੈ, ਬਾਰਿਸ਼ ਹੋ ਜਾਂਦੀ ਹੈ, ਸੀਜ਼ਨ ਚੱਲ ਪੈਂਦਾ, ਸੀਵਰੇਜ ਦੀ ਸਭ ਤੋਂ ਬੜੀ ਸਮੱਸਿਆ ਭਵਾਨੀਗੜ੍ਹ ਦੀ ਅਨਾਜ ਮੰਡੀ ਦੀ, ਫਸਲਾਂ ਖਰਾਬ ਹੋ ਜਾਂਦੀਆਂ ਨੇ ਕਿਉਂਕਿ ਦੇਖੋ ਆੜ੍ਹਤੀਆਂ ਨੂੰ ਵੀ ਵਿਚਾਰਿਆਂ ਨੂੰ ਮਾਰ ਮਾਰ ਪੈਂਦੀ ਹੈ ਚੀਜ਼ 'ਚ, ਕਿਉਂਕਿ ਫਿਰ ਕਸਟਮਰ ਵੀ ਦੇਖੋ ਆਉਣਾ, ਤਾਂ ਉਹਦੇ ਲਈ ਕੀ ਪ੍ਰਬੰਧ ਤੁਸੀਂ ਇੱਕ ਵਾਰ ਐਡਵਾਂਸ ਕਰੋਗੇ?
ਦੇਖੋ, ਭਵਾਨੀਗੜ੍ਹ ਜਿਹੜੀ ਮੰਡੀ ਆ ਨਾ, ਉਹ ਸੈਂਟਰ ਦੇ ਵਿੱਚ ਆ ਗਈ ਆ। ਇਹ ਪ੍ਰੋਬਲਮ ਜਦ ਤੋਂ ਹਾਈਵੇ ਨਿਕਲਿਆ ਉਸ ਤੋਂ ਬਾਅਦ ਜ਼ਿਆਦਾ ਇਹਦੀ ਪ੍ਰੋਬਲਮ ਆ ਰਹੀ ਆ ਤੇ ਇਹਦਾ ਕਾਰਨ ਹੈ ਕਿ ਆਲੇ ਦੁਆਲੇ ਮੁਹੱਲਿਆਂ ਦਾ ਪਾਣੀ ਤੇ ਮੰਡੀ ਦਾ ਪਾਣੀ, ਤੇ ਜਦੋਂ ਸ਼ਹਿਰ 'ਚ ਬਰਸਾਤ ਹੁੰਦੀ ਹੈ ਤਾਂ ਪਹਿਲਾਂ ਬਾਜ਼ਾਰ ਦਾ ਪਾਣੀ ਨਿਕਲਦਾ, ਉਸ ਤੋਂ ਬਾਅਦ ਮੰਡੀ ਦਾ ਪਾਣੀ ਹੈ ਜਿਹੜਾ ਨਿਕਲਣਾ ਸ਼ੁਰੂ ਹੁੰਦਾ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਵਾਨੀਗੜ੍ਹ ਦਾ ਐਲੀਵੇਟਡ ਫਲਾਈਓਵਰ ਦਾ ਜਿਹੜਾ ਪ੍ਰੋਸੈਸ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਆ ਮੈਨੂੰ ਲੱਗਦਾ ਕਿ ਸਾਨੂੰ ਜਿਹੜੀਆਂ ਪਾਈਪਾਂ ਵਗੈਰਾ ਪਾ ਕੇ ਇਹਨੂੰ ਖੁੱਲ੍ਹਾ ਜਿਹੜਾ ਪ੍ਰਬੰਧ ਉਹ ਕਰਨ ਦੇ ਵਿੱਚ ਸੌਖ ਰਹੂਗੀ। ਸੋ ਥੋੜ੍ਹੀ ਦਿੱਕਤ ਜਿਹੜੀ ਹੋਰ ਹੈ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਦੂਰ ਕਰ ਦਵਾਂਗੇ।